ਹਟ ਜਾਓ ਪਾਸੇ, ਅੱਜ ਮੈਂ ਭੜਕਾ ਭੜਕਾ ਕੇ ਮਾਰਨੇ ਨੇ ਸਾਰੇ। ਲਓ ਜੀ ਦੋਸਤੋ, ਅੱਜ ਤੁਹਾਨੂੰ ਦਿਖਾਵਾਂਗੇ ਥੋੜਾ ਜਿਹਾ ਮੇਰਾ ਕ੍ਰੋਸਫਿਟ ਦਾ ਵਰਕਆਊਟ। ਲਓ ਜੀ, ਫਿਰ ਮੈਂ ਕੀਤਾ ਹੀਟਰਾਂ ਨੂੰ ਯਾਦ ਤੇ ਚੱਕਿਆ ਥੋੜਾ ਤੇ ਪੈਣ ਦੇ ਜਿੱਥੇ ਪੈਂਦੀ ਆ ਟਾਇਰ ਦੇ ਪੈਣ ਦੇ ਜਿੱਥੇ ਪੈਂਦੀ ਆ। ਗੁੱਸਾ ਮੈਨੂੰ ਬਹੁਤ ਆ ਰਿਹਾ ਸੀਗਾ, ਥੋੜਾ ਜਿਹਾ ਦੋ ਘੁੱਟ ਕੌਫੀ ਦੇ ਪੀਤੇ ਹੋਏ ਸੀਗੇ, ਸਾਰੀ ਐਨਰਜੀ ਫਿਰ ਮੈਂ ਲਾਈ ਜ਼ੋਰ ਤੇ। ਥੋੜ੍ਹਾ ਮਾਰਦੇ ਹੋਏ ਮੈਂ ਸੋਚਿਆ ਜੇ ਮੈਂ ਅੱਜ ਮਿਸਤਰੀ ਦੇ ਨਾਲ ਜਾਂਦਾ ਤਾਂ ਮੇਰੀ ਤਿੰਨ ਸੌ ਰੁਪਏ ਦਿਹਾੜੀ ਪੈ ਜਾਣੀ ਸੀਗੀ। ਲਓ ਜੀ, ਹਾਲੇ ਵੀ ਕੌਫੀ ਦਾ ਅਸਰ ਆ ਜਿਹੜਾ ਖਤਮ ਨਹੀਂ ਹੋਇਆ ਹੈਗਾ। ਫਿਰ ਮੈਂ ਲੱਗ ਗਿਆ ਸ਼ੁਰੂ, ਚੱਕ ਚੱਕ ਕੇ ਵਜਨ ਨੂੰ ਮਾਰਿਆ ਮੋਢਿਆਂ ਦੇ ਉੱਤੇ ਦੀ, ਆਏ ਚੱਕ ਹੈ। ਇਹ ਐਕਸਰਸਾਈਜ਼ ਮੈਨੂੰ ਸਭ ਤੋਂ ਵਧੀਆ ਲੱਗਦੀ ਆ, ਕਿਉਂਕਿ ਇਸ ਐਕਸਰਸਾਈਜ਼ ਦੇ ਵਿੱਚ ਜਿਸ ਦਿਨ ਮੈਂ ਰਨਿੰਗ ਨਹੀਂ ਕਰਦਾ ਹੈਗਾ, ਇਹ one of the best exercise ਆ ਮੇਰੇ ਫੈਟ ਲਾਸ ਲਈ। ਜਿਵੇਂ ਮੈਂ ਦੋਸਤੋ ਵਜਨ ਨੂੰ ਨੀਚੇ ਤੋਂ ਲੈ ਕੇ ਉੱਪਰ ਲੈ ਕੇ ਜਾ ਰਿਹਾ, ਸੇਮ ਇਦਾਂ ਹੀ ਮੈਂ ਥੋੜੀ ਫਿਟਨੈਸ ਦੇ ਨਾਲ ਵੀ ਕਰਦਾ। ਜਿਵੇਂ ਥੋੜੀ ਗਰਾਊਂਡ ਲੈਵਲ ਤੋਂ ਫਿਟਨੈਸ ਨੂੰ ਮੈਂ ਬਿਲਕੁਲ ਮੋਢਿਆਂ ਤੱਕ, ਮੋਢਿਆਂ ਤੋਂ ਵੀ ਉੱਤੇ ਲੈ ਕੇ ਜਾਣਾ ਹੈ। ਤੇ ਇਸ ਗੱਲ ਤੋਂ ਯਾਦ ਆਇਆ, ਮੈਂ ਤਾਂ ਹਟਣ ਦਾ ਨਾਮ ਹੀ ਨਹੀਂ ਲੈ ਰਿਹਾ ਹੈਗਾ। ਓਹੋ, ਮੈਂ ਤਾਂ ਭੁੱਲ ਗਿਆ, ਮੈਂ ਤਾਂ ਜਵਾਕਾਂ ਨੂੰ ਵੀ ਟ੍ਰੇਨਿੰਗ ਕਰਾਉਣੀ ਸੀ। ਫਿਰ ਮੇਰੀ ਬਾਡੀ ਦੇਖ ਕੇ ਇੱਕ ਮੁੰਡਾ ਕਹਿੰਦਾ, ਸਰ ਜੀ ਮੈਂ ਵੀ ਤੁਹਾਡੇ ਵਾਂਗ ਡੌਲੇ ਬਣਾਉਣੇ ਨੇ। ਮੈਂ ਕਿਹਾ ਚੱਲ ਪੁੱਤ ਫਿਰ ਆ ਜਾ, ਚੱਕ। ਦੋ ਚਾਰ ਰੈਪ ਲਾਉਣ ਤੋਂ ਬਾਅਦ ਫਿਰ ਮੁੰਡਾ ਕਹਿੰਦਾ ਚਲੋ ਜੀ ਕੋਈ ਨਾ ਸਰ, ਹੈ ਨਾ, ਫਿਰ ਮੈਂ ਮੈਨੂੰ ਟਾਈਮ ਲੱਗੂਗਾ ਥੋੜ੍ਹਾ ਜਿਹਾ, ਮੈਂ ਹੌਲੀ ਹੌਲੀ ਬਣਾ ਲੈਣਾ। ਚਲੋ ਜੀ, ਉਸ ਤੋਂ ਬਾਅਦ ਫਿਰ ਹੁਣ ਨੈਕਸਟ ਮੁੰਡੇ ਦੀ ਵਾਰੀ ਆਈ ਹੈ।
ਜੇ ਕਰ।
ਮੁੰਡਾ ਚੋਬਰ, ਥੋੜ੍ਹੀ ਜਿਹੀ ਸਮਾਈਲ ਕੀਤੀ ਇਹਨੇ ਦੇਖ ਕੇ ਟਾਇਰ ਨੂੰ, ਅਸੀਂ ਸਾਰੇ ਹੱਸਣ ਲੱਗ ਗਏ। ਫਿਰ ਪ੍ਰੀਤਮ ਫਿਟ ਆਰਮੀ ਅਕੈਡਮੀ ਦੇ ਵਿੱਚ ਕੁੜੀਆਂ ਦੇ ਨਾਲ ਮੁੰਡਿਆਂ ਨੂੰ ਵੀ ਟ੍ਰੇਨਿੰਗ ਕੀਤੀ ਜਾਂਦੀ ਹੈ। ਇਹ ਨੇ ਮੇਰੀਆਂ ਸ਼ੇਰਨੀਆਂ। ਤੇ ਦੋਸਤੋ, ਉਸ ਤੋਂ ਬਾਅਦ ਇੱਕ ਹੋਰ ਮੁੰਡੇ ਦੇ ਡੌਲੇ ਬਣਾਏ। ਆਹ ਦੇਖੋ ਜੀ, ਸ਼ਾਬਾਸ਼, ਇਹ ਮੁੰਡਾ ਵੀ ਚੋਬਰ ਆਪਣਾ ਤਿਆਰ ਹੋ ਰਿਹਾ। ਫਿਰ ਉਸ ਤੋਂ ਬਾਅਦ ਥੋੜ੍ਹੇ ਜਿਹੇ ਮੈਂ ਰੈਪਸ ਲਗਾ ਕੇ ਫਿਰ ਡੌਲਿਆਂ ਨੂੰ ਕਾਇਮ ਕੀਤਾ। ਐਂਡ ਉਸ ਤੋਂ ਬਾਅਦ ਫਿਰ ਆਪਾਂ ਨੇ ਚਲੇ ਗਏ ਗਰਾਊਂਡ ਵੱਲ। ਫਿਰ ਗਰਾਊਂਡ 'ਚ ਜਾ ਕੇ ਫਿਰ ਮੈਂ ਡੱਡੂ ਜੰਪ ਲਾਇਆ। ਇਹ ਚੱਕ, ਸ਼ਾਬਾਸ਼, ਇਹ ਲੱਗ ਰਿਹਾ ਕੰਗਾਰੂ ਲੱਗ ਰਿਹਾ ਮੈਂ ਕਿ ਨਹੀਂ ਕਿ ਨਹੀਂ? ਹਾਂ, ਚਲੋ ਜੀ, ਹੁਣ ਫਿਰ ਜਵਾਕਾਂ ਨੂੰ ਗਰਾਊਂਡ ਲੱਗ ਗਏ ਫਿਰ ਆਪਾਂ।
ਚਲੋ ਬੋਸ।
ਇਹ ਦੇਖੋ ਦੋਸਤੋ, ਇਹ ਪੰਜਾਬ ਪੁਲਿਸ ਦਾ ਨਵਾਂ ਬੈਚ ਹੈ, ਜਿਹੜੇ ਆਪਣੇ ਕੋਲ ਬੱਚੇ ਹੁਣੇ ਟ੍ਰੇਨਿੰਗ ਕਰ ਰਹੇ ਨੇ। ਬੱਚਿਆਂ ਨੂੰ ਬਿਲਕੁਲ ਬੇਸਿਕ ਤੋਂ, ਬਿਲਕੁਲ ਜ਼ੀਰੋ ਲੈਵਲ ਤੋਂ ਆ ਜਿਹੜਾ ਆਪਾਂ ਨੇ ਸਿਖਾਇਆ ਜਾਂਦਾ ਹੈ। ਆਹ ਦੇਖੋ ਕਿਵੇਂ ਪੰਜਾਬ ਦੀ ਜਵਾਨੀ ਛਾਲਾਂ ਮਾਰਦੀ ਆ। ਆਹ ਆਹ ਆ ਪਿੱਛੇ ਵਾਲੇ ਨੌਜਵਾਨ ਨੂੰ ਮੈਨੂੰ ਦੇਖ ਕੇ ਗਾਣਾ ਯਾਦ ਆ ਰਿਹਾ, ਪੰਛੀ ਬਣੂੰ ਉੜਤੀ ਫਿਰੂੰ ਮਸਤ ਗਗਨ ਮੇ। <laughs> ਚਲੋ ਜੀ, ਅੱਜ ਦਾ ਵਰਕਆਊਟ ਹੋਇਆ ਖਤਮ, ਸਾਰੇ ਅਸੀਂ ਹੱਸਣ ਲੱਗੇ। ਇਹ ਸੀ ਦੋਸਤੋ ਅੱਜ ਦਾ ਵਰਕਆਊਟ। ਕਿਵੇਂ ਲੱਗਿਆ ਮੈਨੂੰ ਨੀਚੇ ਕਮੈਂਟ ਜ਼ਰੂਰ ਕਰਿਓ ਤੇ ਪ੍ਰੀਤਮ ਫਿਟ ਆਰਮੀ ਅਕੈਡਮੀ ਜ਼ਰੂਰ ਜੁਆਇਨ ਕਰਿਓ ਫॉर ਮੋਟੀਵੇਸ਼ਨ ਐਂਡ ਫਿਟਨੈਸ।